जब कोई बात बिगड़ जाए, जब कोई मुश्किल बढ़ जाए, ਅੱਖਾਂ ਤੋਂ ਛਿਪਾ ਕੇ ਰੱਖਾਂ, ਅੱਖਾਂ ਤੇ ਸਜਾ ਕੇ, ਤੂੰ ਐ ਮੇਰੀ ਵਫਾ, ਰੱਖ ਆਪਣਾ ਬਣਾ ਕੇ, ਮੈਂ ਤੇਰੇ ਲਈ ਆਂ, ਤੇਰੇ ਲਈ ਆਂ ਯਾਰਾ।
ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਅੱਜ ਲੋਕਤੰਤਰ ਦਾ ਸਭ ਤੋਂ ਵੱਡਾ ਜਿੱਥੇ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਕੁਝ ਲੋਕ ਅਜਿਹੇ ਵੀ ਨੇ ਜੋ ਆਪਣੀ ਵੋਟ ਤਾਂ ਨਹੀਂ ਪਾ ਸਕਦੇ ਪਰ ਸੰਦੇਸ਼ ਬਹੁਤ ਵੱਡੇ ਦੇ ਰਹੇ ਨੇ, ਤੇ ਅਜਿਹੇ ਹੀ ਇੱਕ ਗੁੜੀਆ ਸਾਡੇ ਨਾਲ ਮੌਜੂਦ ਹੈ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਕਦੋਂ ਆਈ। ਉਹ ਗਿਟਾਰ ਪਲੇ ਕਰਦੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਜਾਣਾਂਗੇ ਕਿ ਉਹਨਾਂ ਦਾ ਨਾਂ ਕੀ ਹੈ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਨੇ ਤੇ ਅਜੇ ਅ, ਅ, ਜਿਹੜੀ ਵੋਟ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ। ਸੋ ਕੀ ਨਾਮ ਹੈ ਤੁਹਾਡਾ?
ਤਾਇਸ਼ਾ।
ਅੱਛਾ ਤਾਇਸ਼ਾ, ਮੈਨੂੰ ਇੱਕ ਗੱਲ ਦੱਸੋ, ਅ, ਤੁਸੀਂ ਕਿੰਨੇ ਸਾਲ ਦੇ ਹੋ ਤੇ ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ?
ਮੈਂ ਬਾਰਾਂ ਸਾਲ ਦੀ ਹਾਂ, ਤਾਂ ਮੈਂ ਸੇਂਟ ਐਨਸ ਕਨਵੈਂਟ ਸਕੂਲ ਵਿੱਚ ਪੜ੍ਹਦੀ ਹਾਂ, ਜਿਹੜਾ ਬੱਤੀ ਸੈਕਟਰ 'ਚ ਹੈ।
ਅੱਛਾ, ਮੈਨੂੰ ਗੱਲ ਦੱਸੋ, ਅਜੇ ਵੋਟ ਪਾਉਣ ਲਈ ਤੁਹਾਨੂੰ ਛੇ ਸਾਲ ਹੋਰ ਲੱਗਣੇ ਨੇ ਕਿਉਂਕਿ ਅਠਾਰਾਂ ਸਾਲ ਤੋਂ ਬਾਅਦ ਹੀ ਅਸੀਂ ਵੋਟ ਪਾ ਸਕਦੇ ਹਾਂ, ਪਰ ਤੁਹਾਡੇ ਜ਼ਿਹਨ ਦੇ ਵਿੱਚ ਇਹ ਗੱਲ ਕਿੱਥੋਂ ਆਈ ਕਿ ਜੇ ਮੈਂ ਵੋਟ ਨਹੀਂ ਪਾ ਸਕਦੀ ਤਾਂ ਮੈਂ ਕਿਤੇ ਨਾ ਕਿਤੇ ਇੱਕ ਸੰਦੇਸ਼ ਜ਼ਰੂਰ ਦੇ ਸਕਦੀ ਹਾਂ?
ਜਿਵੇਂ ਸਾਨੂੰ ਪਤਾ ਵੀ ਆ ਨੈਸ਼ਨਲ ਵੋਟਿੰਗ ਬਾਊਂਡਰੀ ਹੈ, ਆਪਾਂ ਆਪਣਾ ਪੀ ਐਮ ਚੂਜ਼ ਕਰਨਾ ਹੈ, ਤਾਂ ਮੈਂ ਬੜੀ ਐਕਸਾਈਟਿਡ ਸੀਗੀ ਕਿ ਮੈਂ ਪਾਪਾ ਮੈਂ ਵੀ ਕੁਛ ਕਰਨਾ। ਤਾਂ ਮੈਂ ਪਾਪਾ ਨੂੰ ਕਿਹਾ ਸੀ ਵੀ ਪਾਪਾ, ਤੁਸੀਂ ਮੈਨੂੰ ਦੱਸੋ ਕਿ ਮੈਂ ਇੱਦਾਂ ਦਾ ਕੀ ਕਰ ਸਕਦੀ ਹਾਂ ਕਿ ਮੈਂ ਵੀ ਉੱਥੇ ਜਾ ਕੇ ਕੁਛ ਮਤਲਬ ਦਿਖਾਉਣਾ। ਤਾਂ ਫਿਰ ਪਾਪਾ ਕਹਿੰਦੇ ਤੂੰ ਐਲ ਐਲੀਜੀਬਲ ਹਜੇ ਨਹੀਂ ਹੈ, ਤੂੰ ਉੱਥੇ ਜਾ ਕੇ ਕੁਛ ਕਰ ਸਕਦੀ ਆ। ਤਾਂ ਮੈਂ ਕਿਹਾ ਪਾਪਾ, ਮੈਂ ਗਿਟਾਰ ਵਜਾ ਸਕਦੀ ਹਾਂ। ਅਤੇ ਫਿਰ ਮੈਂ ਇੱਥੇ ਆਈ, ਮੈਨੂੰ ਵਧੀਆ ਲੱਗ ਰਿਹਾ ਹੁਣ ਮੈਂ ਗਿਟਾਰ ਵਜਾ ਰਹੀ ਹਾਂ। ਮਤਲਬ ਇੱਥੇ ਜਿਹੜੇ ਮੈਂ ਆਪ ਤਾਂ ਐਲੀਜੀਬਲ ਨਹੀਂ ਹੈ, ਪਰ ਜਿਹੜੇ ਐਲੀਜੀਬਲ ਵੋਟਰਸ ਹੈ ਉਹਨਾਂ ਨੂੰ ਉਹਨਾਂ ਦਾ ਵੇਟਿੰਗ ਟਾਈਮ ਜਿਹੜਾ ਉਹ ਗਰਮੀ 'ਚ ਆਪਣਾ ਟਾਈਮ ਕੱਢ ਕੇ ਆ ਰਹੇ ਆ, ਉਹ ਮੈਂ ਉਹਨਾਂ ਦਾ ਥੋੜ੍ਹਾ ਵੇਟਿੰਗ ਟਾਈਮ ਐਂਟਰਟੇਨਿੰਗ ਬਣਾ ਸਕਦੀ ਹਾਂ।
ਅੱਛਾ, ਮੈਨੂੰ ਗੱਲ ਦੱਸੋ, ਅ, ਕਿੰਨੇ ਕੁ ਵੋਟਰ ਅੱਜ ਆਏ ਨੇ ਜਿਨ੍ਹਾਂ ਨੂੰ ਤੁਸੀਂ ਐਂਟਰਟੇਨਮੈਂਟ ਕੀਤਾ ਹੈ, ਜਿਹੜੇ ਤੁਹਾਡੇ ਨਾਲ ਘੁਲ ਮਿਲ ਕੇ ਗਏ ਨੇ ਤੇ ਉਹਨਾਂ ਦੇ ਵੱਲੋਂ ਵੀ ਕੁਝ ਕਿਹਾ ਗਿਆ ਹੋਏਗਾ, ਕੋਈ ਸੰਦੇਸ਼ ਵੀ ਦਿੱਤੇ ਗਏ ਹੋਣਗੇ, ਖਾਸ ਕਰਕੇ ਤੁਹਾਡੇ ਵੱਲੋਂ ਵੀ ਕਿਤੇ ਨਾ ਕਿਤੇ ਕੋਈ ਗੱਲ ਇੰਸਪਾਇਰ ਕਰਨ ਦੇ ਲਈ ਕੀਤੀ ਗਈ ਹੋਏਗੀ, ਤਾਂ ਅ, ਉਹਨਾਂ ਦੇ ਵੱਲੋਂ ਅ, ਜਿਹੜੀ ਉਹ ਗੱਲਾਂ ਹੋਈਆਂ ਨੇ, ਕੀ ਕੁਝ ਹੋਈਆਂ ਨੇ?
ਪਹਿਲਾਂ ਮੈਂ ਸਭ ਤੋਂ ਪਹਿਲਾਂ ਆਈ ਸੀ ਇੱਥੇ ਜਦੋਂ, ਉਹ ਤੋਂ ਬਾਅਦ ਦੋ ਕਪਲਸ ਆਏ ਸੀ ਆਈ ਸੀ ਉਹਨਾਂ ਉਹਨਾਂ ਨੇ ਕਿਹਾ ਕਿ ਤੁਸੀਂ ਅੱਛਾ ਵਜਾ ਰਹੇ ਹੋ, ਕਰਦੇ ਰਹੋ, ਮਤਲਬ ਜਿੱਥੇ ਵੀ ਤੁਹਾਨੂੰ ਮੌਕਾ ਮਿਲੇ ਆਪਣਾ ਟੈਲੈਂਟ ਦਿਖਾਓ।
ਅੱਛਾ, ਜੇ ਮੈਂ ਤੁਹਾਡੀ ਸੋਚ ਦੀ ਗੱਲ ਕਰਾਂ, ਅ, ਇੱਕ ਮੁੱਦੇ ਹੁੰਦੇ ਨੇ ਕਿਉਂਕਿ ਅਸੀਂ ਜਦੋਂ ਵੋਟ ਅ, ਪਾਉਂਦੇ ਨੇ ਲੋਕਤੰਤਰ ਦੇ ਵਿੱਚ, ਤਾਂ ਲੋਕਤੰਤਰ ਹੀ ਇੱਕ ਅਜਿਹੀ ਅ, ਇੱਕ ਕਿਰਿਆ ਹੈ ਜਿਹਦੇ ਨਾਲ ਅਸੀਂ ਦੇਸ਼ ਬਦਲ ਸਕਦੇ ਹਾਂ, ਸੋਚ ਬਦਲ ਸਕਦੇ ਹਾਂ। ਤਾਂ ਅਜਿਹੀ ਕਿਹੜੀ ਗੱਲਾਂ ਨੇ, ਕਿਹੜੇ ਮੁੱਦੇ ਨੇ ਜਿਹੜੇ ਤੁਹਾਨੂੰ ਸਮਝ ਆ ਰਹੇ ਨੇ ਕਿ ਜਦੋਂ ਮੇਰੀ ਵੋਟ ਬਣੇਗੀ ਕਿ ਮੈਂ ਇਹਨਾਂ ਮੁੱਦਿਆਂ ਦੇ ਉੱਤੇ ਵੋਟ ਪਾਵਾਂਗੀ, ਜਾਂ ਅੱਜ ਵੀ ਜੇ ਤੁਸੀਂ ਇਹ ਗਿਟਾਰ ਪਲੇ ਕਰ ਰਹੇ ਹੋ ਇੱਥੇ, ਉਹ ਕਿਹੜੀ ਅ, ਮੁੱਦੇ ਨੇ ਜ਼ਿਹਨ ਦੇ ਵਿੱਚ ਜਿਹੜੇ ਲੱਗਦਾ ਹੈ ਕਿ ਹੱਲ ਹੋਣੇ ਜ਼ਰੂਰੀ ਨੇ, ਇਹੀ ਅ, ਜੇ ਮੁੱਦੇ ਹੱਲ ਹੋ ਜਾਂਦੇ ਨੇ ਤਾਂ ਦੇਸ਼ ਵੀ ਤਰੱਕੀ ਵੱਲ ਜਾਵੇਗਾ, ਯੂਥ ਵੀ ਤਰੱਕੀ ਵੱਲ ਜਾਵੇਗਾ, ਲੋਕਾਂ ਦੀ ਸੋਚ, ਮੈਂਟੈਲਿਟੀ ਸਭ ਚੇਂਜ ਹੋਏਗੀ?
ਸਭ ਤੋਂ ਪਹਿਲਾਂ ਤਾਂ ਡਰੱਗਸ, ਨਸ਼ੇ ਹਟਾਉਣੇ ਚਾਹੀਦੇ ਹੈ। ਉਹ ਤੋਂ ਬਾਅਦ ਬੇਰੁਜ਼ਗਾਰੀ ਬੇਰੁਜ਼ਗਾਰੀ ਹਟਾਉਣੀ ਚਾਹੀਦੀ ਹੈ, ਕੰਮ ਲੱਭਣਾ ਚਾਹੀਦਾ ਲੋਕਾਂ ਨੂੰ, ਇਕੋਨੋਮੀ ਇਕੋਨੋਮੀ ਵਧਣੀ ਚਾਹੀਦੀ ਹੈ ਸਾਡੀ।
ਅੱਛਾ, ਇਹ ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਹੋ, ਕੌਣ ਇੰਸਪਾਇਰ ਕਰਦਾ ਹੈ? ਘਰ ਦੇ ਵਿੱਚ ਕੌਣ ਦੱਸਦਾ ਹੈ? ਮੰਮੀ ਦੱਸਦੀ ਹੈ, ਪਾਪਾ ਦੱਸਦੀ ਹੈ, ਕਿਹਨਾਂ ਨਾਲ ਸਭ ਤੋਂ ਜ਼ਿਆਦਾ ਟਾਈਮ ਸਪੈਂਡ ਹੁੰਦਾ ਹੈ? ਕਿਹੜੀ ਇਹਨਾਂ ਗੱਲਾਂ ਵੱਲ ਨੂੰ ਇੰਸਪਾਇਰ ਕਰਦੇ ਹੋ ਤੁਹਾਨੂੰ?
ਟਾਈਮ ਸਭ ਤੋਂ ਜ਼ਿਆਦਾ ਪਹਿਲਾਂ ਤਾਂ ਮੰਮਾ ਨਾਲ ਸਪੈਂਡ ਹੁੰਦਾ, ਉਹ ਪਹਿਲਾਂ ਛੋਟੀ ਮੋਟੀਆਂ ਗੱਲਾਂ ਦੱਸ ਦਿੰਦੇ ਆ। ਜਦੋਂ ਮੇਰੇ ਮਨ ਦੇ ਵਿੱਚ ਕੋਈ ਸਵਾਲ ਆਉਂਦਾ ਤਾਂ ਮੈਂ ਪਾਪਾ ਤੋਂ ਪੁੱਛਦੀ ਹਾਂ ਅਤੇ ਉਹ ਦੱਸ ਦਿੰਦੇ ਆ ਮੈਨੂੰ।
ਅੱਛਾ, ਘਰ ਦੇ ਵਿੱਚ ਸਭ ਤੋਂ ਵੱਧ ਪਿਆਰ ਕੌਣ ਕਰਦਾ, ਮੰਮਾ ਜਾਂ ਪਾਪਾ?
ਦੋਨੋਂ ਹੀ ਕਰਦੇ ਆ।
ਪੱਕਾ ਪੱਕਾ ਦੱਸੋ।
ਪੱਕਾ ਪੱਕਾ।
ਸੱਚੀ? ਅੱਛਾ, ਫਿਰ ਹੁਣ ਸਾਨੂੰ ਕੁਝ ਸੁਣਾਓ। ਕੀ ਤੁਸੀਂ ਅੱਜ ਲੋਕਾਂ ਨੂੰ ਸੁਣਾਇਆ, ਕੁਝ ਸਾਨੂੰ ਵੀ ਸੁਣਾਓ, ਸਾਡੇ ਦਰਸ਼ਕਾਂ ਨੂੰ ਵੀ ਸੁਣਾਓ, ਤਾਂ ਕਿ ਵੀ ਉਹਨਾਂ ਦਾ ਵੀ ਦਿਲ ਬਾਗੋ ਬਾਗ ਹੋ ਜਾਏ।
ਠੀਕ ਹੈ, ਮੈਂ ਮੈਸ਼ਅਪ ਸੁਣਾਉਂਗੀ। जब कोई बात बिगड़ जाए, जब कोई मुश्किल बढ़ जाए, तुम देना साथ मेरा ओ हमनवा, ओ हमनवा। ਤੈਨੂੰ ਲੱਖਾਂ ਤੋਂ ਛਿਪਾ ਕੇ ਰੱਖਾਂ, ਅੱਖਾਂ ਤੇ ਸਜਾ ਕੇ, ਤੂੰ ਐ ਮੇਰੀ ਵਫਾ, ਰੱਖ ਆਪਣਾ ਬਣਾ ਕੇ। ਮੈਂ ਤੇਰੇ ਲਈ ਆਂ, ਤੇਰੇ ਲਈ ਆਂ ਯਾਰਾ, ਨਾ ਪਾਵੇਂ ਕਦੇ ਦੂਰੀਆਂ। ਲੈਂਬਰਗਿਨੀ ਚਲਾਈ ਜਾਂਦੇ ਓ, ਲੈਂਬਰਗਿਨੀ ਚਲਾਈ ਜਾਂਦੇ ਓ, ਸਾਨੂੰ ਵੀ ਝੂਟਾ ਦੇ ਦੋ, ਕਿੱਥੇ ਕੱਲੇ ਕੱਲੇ ਜਾਈ ਜਾਂਦੇ ਓ। ਯਾਰਾਂ ਉੱਤੋਂ ਨੋਟ ਉਡਾਉਂਦਾ ਰਹਿੰਦਾ ਏ, ਮੇਰੀ ਵਾਰੀ ਬਟੂਆ ਖਾਲੀ ਕਹਿੰਦਾ ਏ। ਮੇਰੇ ਨਾਲ ਬੈਠ ਵੇ ਬਾਹਰ ਕਿਤੇ ਤੈਨੂੰ ਜਾਣਾ ਜੇ, ਤੇਰਾ ਕੋਈ ਨਾ ਕੋਈ ਨਵਾਂ ਬਹਾਨਾ ਰਹਿੰਦਾ ਏ। ਮੂਵੀ ਲੈ ਜਾ, ਜਾਂ ਕੋਲ ਮੇਰੇ ਬਹਿ ਜਾ, ਜਾਂ ਦਿਲ ਦੀਆਂ ਤੂੰ ਵੀ ਕਹਿ ਜਾ, ਮੈਂ ਵੀ ਦਿਲ ਦੇ ਹਾਲ ਸੁਣਾਣਿਆ। ਮੈਨੂੰ ਲਹਿੰਗਾ, ਮੈਨੂੰ ਲਹਿੰਗਾ ਲੈ ਦੇ ਮਹਿੰਗਾ ਜਾ ਮਰ ਜਾਣਿਆ, ਇੰਨੇ ਪੈਸੇ ਦੱਸ ਤੂੰ ਕਿੱਥੇ ਲੈ ਕੇ ਜਾਣਿਆ, ਵੇ ਮਰ ਜਾਣਿਆ, ਵੇ ਮਰ ਜਾਣਿਆ।
ਸੋ ਤਾਇਸ਼ਾ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ।
ਸੋ ਇਹ ਤਾਇਸ਼ਾ ਸੀ ਜਿਨ੍ਹਾਂ ਦੇ ਵੱਲੋਂ ਬਹੁਤ ਖੂਬਸੂਰਤ ਸੰਗੀਤ ਸੁਣਾਇਆ ਗਿਆ ਤੇ ਉਹਨਾਂ ਦੇ ਵੱਲੋਂ ਇੰਸਪਾਇਰ ਕੀਤਾ ਗਿਆ ਲੋਕਾਂ ਨੂੰ, ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਲੋਕਾਂ ਨੂੰ ਜਿਹੜੀ ਆਪਣੀ ਵੋਟ ਹੈ ਉਸ ਦਾ ਅਧਿਕਾਰ ਕਰਨਾ ਚਾਹੀਦਾ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਜੇ ਅੱਜ ਮੈਂ ਵੋਟ ਨਹੀਂ ਪਾ ਸਕਦੀ ਪਰ ਮੈਂ ਲੋਕਾਂ ਨੂੰ ਇੰਸਪਾਇਰ ਕਰ ਸਕਦੀ ਹਾਂ।